ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਾਡੇ YouTube channel PB horse lover ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਅੱਜ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ।
ਹਾਂਜੀ ਦੋਸਤੋ, ਜਿਹੜੀ ਆਹ ਵਛੇਰੀ ਦੇਖ ਰਹੇ ਹੋ ਜੀ, ਇਹ ਕੱਲੇ ਮੱਥੇ ਵਲੇਜ ਦੀ ਬੱਚੀ ਹੈ ਜੀ ਤੇ ਕੰਨਾਂ ਕੁੰਨਾਂ ਦੀ ਬੜੀ ਸ਼ੌਕੀਨ ਆ ਜੀ। ਧੌਣ ਧੂਣ ਬੜੀ ਚੰਗੀ ਆ ਵਛੇਰੀ ਦੀ, ਦੇਖੋ ਤੁਸੀਂ। ਇਹ ਹੈਗੀ ਦੋਸਤੋ ਮੇਘਦੂਤ ਘੋੜੇ ਦੀ, ਰਾਜਸਥਾਨ ਦੇ ਵਿੱਚ ਮੇਘਦੂਤ ਘੋੜਾ, ਉਸ ਘੋੜੇ ਦੀ ਬੱਚੀ ਆ ਜੀ ਇਹ। ਤੇ ਉਮਰ ਹੈਗੀ ਦੋਸਤੋ ਇਹਦੀ 15 ਮਹੀਨੇ, ਹਾਈਟ ਹੈਗੀ ਇਸ ਟਾਈਮ ਇਹਦੀ 59 ਇੰਚ। ਤੇ ਬਾਈ ਹੁਣਾਂ ਦਾ ਅਸੀਂ ਨੰਬਰ ਸਕਰੀਨ ਦੇ ਉੱਤੇ ਪਾ ਦਿੰਨੇ ਆ ਜੀ, ਬਾਈ ਹੁਣਾਂ ਨਾਲ ਕੰਟੈਕਟ ਕਰ ਲਿਓ। ਇਹ ਖੜੀ ਆ ਜੀ ਪਿੰਡ ਤਾਜਪੁਰ, ਰਾਏਕੋਟ ਦੇ ਲਾਗੇ, ਅਮਨਦੀਪ ਬਾਈ ਹੁਣਾਂ ਕੋਲੇ। ਮਿਲਦੇ ਆ ਜੀ ਹੋਰ ਨਵੀਂ ਵੀਡੀਓ ਦੇ ਨਾਲ, ਧੰਨਵਾਦ।